ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ POWEROFSOCIALUNITY। ਅੱਜ ਇਸ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਫਲਾਇੰਗ ਸਿੱਖ ਮਿਲਖਾ ਸਿੰਘ ਦੇ ਬਾਰੇ। ਔਰ ਮਿਲਖਾ ਸਿੰਘ ਨੇ ਆਪਣੇ ਅੱਖਾਂ ਨਾਲ ਜਦੋਂ ਇੱਕ ਭਰਾ ਤੇ ਦੋ ਭੈਣਾਂ ਨੂੰ ਮਰਦੇ ਵੇਖਿਆ ਤਾਂ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਸਨ, ਕਦੋਂ ਇਹ ਸਾਰਾ ਕੁਝ ਹੋਇਆ ਜਿਸ ਨੂੰ ਮਿਲਖਾ ਸਿੰਘ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਸ ਤੋਂ ਵੱਡਾ ਦੁੱਖ ਨਹੀਂ ਵੇਖਿਆ। ਨਾਲ ਦਾ ਜੰਮਿਆ ਭਰਾ ਤੇ ਦੋ ਭੈਣਾਂ ਨੂੰ ਉਸ ਦੀਆਂ ਅੱਖਾਂ ਦੇ ਸਾਹਮਣੇ ਹੀ ਮਾਰ ਦਿੱਤਾ ਹੈ ਔਰ ਕਿਸ ਤਰ੍ਹਾਂ ਉਹ ਦਰਦ ਆਪਣੇ ਦਿਲਾਂ ਦੇ ਵਿੱਚ ਸਮੋ ਕੇ ਪੂਰਾ ਪਰਿਵਾਰ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਦਾ ਰਿਹਾ। ਦੋਸਤੋ, ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ ਕਿ ਫਲਾਇੰਗ ਸਿੱਖ ਦਾ ਖਿਤਾਬ ਪਾਉਣ ਵਾਲੇ ਮਿਲਖਾ ਸਿੰਘ ਦੀ ਜ਼ਿੰਦਗੀ ਦੇ ਨਾਲ ਉਹ ਜਿਹੜਾ ਦਰਦ ਲੱਗਾ ਹੋਇਆ ਸੀਗਾ ਬਚਪਨ ਤੋਂ ਹੀ, ਉਹ ਆਖਰੀ ਦਮ ਤੱਕ ਕਿਸ ਤਰ੍ਹਾਂ ਬਰਕਰਾਰ ਰਿਹਾ। ਦੱਸਿਆ ਜਾ ਰਿਹਾ ਕਿ ਮਿਲਖਾ ਸਿੰਘ ਦਾ ਜਨਮ ਪਾਕਿਸਤਾਨ ਦੇ ਰਿਕਾਰਡ ਦੇ ਅਨੁਸਾਰ 20 ਨਵੰਬਰ 1929 ਨੂੰ ਗੋਇੰਦਪੁਰਾ ਵਿਖੇ ਸਿੱਖ ਰਾਠੌਰ ਰਾਜਪੂਤ ਘਰ ਵਿੱਚ ਹੋਇਆ। ਕੁਝ ਰਿਕਾਰਡ ਜਨਮ ਮਿਤੀ 17 ਅਕਤੂਬਰ 1935 ਤੇ ਕੁਝ 20 ਨਵੰਬਰ 1935 ਦੱਸਿਆ ਜਾ ਰਿਹਾ ਹੈ। ਗੋਬਿੰਦਪੁਰਾ ਜ਼ਿਲ੍ਹਾ ਮੁਜ਼ੱਫਰਗੜ੍ਹ ਪਾਕਿਸਤਾਨ ਤੋਂ 10 ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਮਿਲਖਾ ਸਿੰਘ ਆਪਣੇ 15 ਭੈਣ ਭਰਾਵਾਂ ਦੇ ਵਿੱਚੋਂ ਇੱਕ ਸੀ, ਜਿਨ੍ਹਾਂ ਦੇ ਵਿੱਚੋਂ 8 ਵੰਡ ਤੋਂ ਪਹਿਲਾਂ ਹੀ ਮਾਰੇ ਗਏ ਸਨ। 1947 ਦੀ ਵੰਡ ਦੇ ਦੌਰਾਨ ਮਿਲਖਾ ਸਿੰਘ ਦੇ ਮਾਤਾ-ਪਿਤਾ ਔਰ ਕਿਸ ਤਰ੍ਹਾਂ ਦੇ ਹਾਲਾਤਾਂ ਨਾਲ ਲੜਦੇ ਹੋਏ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਦੋਸਤੋ, ਜੇ ਮਿਲਖਾ ਸਿੰਘ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਜਦੋਂ ਦੇਸ਼ ਦੀ ਪੂਰੀ ਵੰਡ ਤੇ ਐਕਸਟ੍ਰੀਮ ਤੇ ਸੀ ਤਾਂ ਉਸ ਵੇਲੇ ਲਾਲੇ ਪਏ ਹੋਏ ਸਨ ਕਿ ਇਹ ਦੇਸ਼ ਦਾ ਬਟਵਾਰਾ ਜਿਹੜਾ ਹੈ, ਇਸ ਬਟਵਾਰੇ ਦੇ ਵਿੱਚ ਪਤਾ ਨਹੀਂ ਕਿੰਨੇ ਘਰ ਬਰਬਾਦ ਹੋਏ, ਕਿੰਨੀਆਂ ਜਾਨਾਂ ਤਬਾਹ ਹੋਈਆਂ ਔਰ ਕਿੰਨੇ ਬੱਚੇ ਯਤੀਮ ਹੋਏ। ਔਰ ਦੋਸਤੋ, ਕੀ ਇਹ ਵੰਡ ਜਿਹੜੀ ਹੈ ਹੋਣੀ ਜ਼ਰੂਰੀ ਸੀ? ਜੇ ਹੋਣੀ ਜ਼ਰੂਰੀ ਸੀ ਤਾਂ ਕਿਉਂ ਨਹੀਂ ਇਸ ਵੰਡ ਨੂੰ ਸਹੀ ਸਲਾਮਤ ਕੀਤਾ ਗਿਆ? ਆਖਰ ਕਿਉਂ ਇਸ ਵੰਡ ਦੇ ਵਿੱਚ ਜਿਹੜੇ ਲੋਕ ਨੇ, ਆਮ ਲੋਕ ਨੇ, ਉਹਨਾਂ ਦਾ ਹੀ ਖੂਨ ਖਰਾਬਾ ਹੋਇਆ ਹੈ? ਅੱਜ ਮੈਂ ਦੱਸਣ ਜਾ ਰਿਹਾ ਕਿ ਮਿਲਖਾ ਸਿੰਘ ਨੂੰ ਜਦੋਂ ਇਹ ਉਪਾਧੀ ਮਿਲੀ ਤਾਂ ਉਹਨਾਂ ਦਾ ਨਾਮ ਪੂਰੇ ਵਰਲਡ ਦੇ ਵਿੱਚ ਜਾਣਿਆ ਜਾਣ ਲੱਗ ਪਿਆ, ਜਿਨ੍ਹਾਂ ਨੇ 1960 ਸਮਰ ਓਲੰਪਿਕ ਵਿੱਚ ਰੋਮ ਵਿਖੇ ਅਤੇ 1964 ਦੇ ਵਿੱਚ ਹੀ ਸਮਰ ਓਲੰਪਿਕ ਵਿੱਚ ਟੋਕੀਓ ਵਿਖੇ ਤੇ ਭਾਰਤ ਦੀ ਇਹਨਾਂ ਦੋਹਾਂ ਦੇਸ਼ਾਂ ਦੇ ਵਿੱਚ ਨੁਮਾਇੰਦਗੀ ਕੀਤੀ। 1910 ਤੱਕ ਜਦੋਂ ਕ੍ਰਿਸ਼ਨਾ ਪੂਨੀਆ ਨੇ ਡਿਸਕ ਵਿੱਚ ਰਾਸ਼ਟਰੀ ਮੰਡਲ ਖੇਡਾਂ ਵਿੱਚ ਭਾਰਤ ਨੂੰ ਸੋਨੇ ਦਾ ਤਮਗਾ ਦਵਾਇਆ ਸੀ। ਉਹ ਭਾਰਤ ਦਾ ਅਜਿਹਾ ਇਕੱਲਾ ਐਥਲੀਟ ਸਨ ਜਿਸ ਨੇ ਭਾਰਤ ਨੂੰ ਐਥਲੈਟਿਕਸ ਵਿੱਚ ਵਿਅਕਤੀਗਤ ਸੋਨੇ ਦਾ ਤਮਗਾ ਦਵਾਇਆ। ਮਿਲਖਾ ਸਿੰਘ ਨੂੰ ਖੇਡਾਂ ਦੇ ਵਿੱਚ ਉਹਨਾਂ ਦੀਆਂ ਪ੍ਰਾਪਤੀਆਂ ਕਰਕੇ ਭਾਰਤ ਦਾ ਚੌਥਾ ਸਭ ਤੋਂ ਉੱਚਾ ਨਾਗਰਿਕ ਅਵਾਰਡ ਪਦਮ ਸ਼੍ਰੀ ਦੇ ਨਾਲ ਨਵਾਜਿਆ ਗਿਆ। ਇਹ ਗੋਲਫ ਖਿਡਾਰੀ ਜੀਵ ਮਿਲਖਾ ਸਿੰਘ ਦੇ ਪਿਤਾ ਜੀ ਹਨ। 1960 ਦੇ ਓਲੰਪਿਕ ਖੇਡਾਂ ਦੀ 400 ਮੀਟਰ ਦੌੜ, ਜਿਸ ਦੇ ਵਿੱਚ ਮਿਲਖਾ ਸਿੰਘ ਨੇ ਚੌਥਾ ਸਥਾਨ ਪ੍ਰਾਪਤ ਕੀਤਾ ਸੀ। ਮਿਲਖਾ ਸਿੰਘ ਦੇ ਯਾਦਗਾਰੀ ਦੌੜਾਂ ਵਿੱਚੋਂ ਇਹ ਦੌੜ ਇੱਕ ਸੀ। ਪਹਿਲਾਂ 200 ਮੀਟਰ ਮਿਲਖਾ ਸਿੰਘ ਸਭ ਤੋਂ ਅੱਗੇ ਸੀ, ਪਰ ਆਖਰੀ 20 ਮੀਟਰ ਵਿੱਚ ਬਾਕੀ ਪ੍ਰਤੀਯੋਗਿਤਾ ਉਹਨਾਂ ਤੋਂ ਅੱਗੇ ਲੰਘ ਗਏ। ਉਸ ਦੌੜ ਵਿੱਚ ਬਹੁਤ ਰਿਕਾਰਡ ਟੁੱਟੇ, ਜਿਸ ਦੇ ਵਿੱਚ ਅਮਰੀਕੀ athlete Otis Davis German athlete Carl Kaufmann ਤੋਂ 1 ਸੈਕਿੰਡ ਦੇ 100ਵੇਂ ਹਿੱਸੇ ਦੇ ਸਮੇਂ ਨਾਲ ਜੇਤੂ ਰਿਹਾ। ਮਿਲਖਾ ਸਿੰਘ ਉਸ ਦੌੜ ਦੇ ਵਿੱਚ 45.73 ਦੇ ਸਮੇਂ ਨਾਲ ਚੌਥੇ ਨੰਬਰ ਤੇ ਰਿਹਾ, ਜੋ ਕਿ 41 ਸਾਲ ਤੱਕ ਨੈਸ਼ਨਲ ਰਿਕਾਰਡ ਰਿਹਾ। ਰਾਕੇਸ਼ ਮਹਿਰਾ ਨੇ ਮਿਲਖਾ ਸਿੰਘ ਦੀ ਜ਼ਿੰਦਗੀ ਦੀ ਕਹਾਣੀ ਬਿਆਨ ਕਰਦਿਆਂ ਇੱਕ ਬਾਲੀਵੁੱਡ ਫਿਲਮ ਭਾਗ ਮਿਲਖਾ ਭਾਗ ਵੀ ਬਣਾਈ, ਜਿਸ ਦੇ ਵਿੱਚ ਮੁੱਖ ਕਿਰਦਾਰ ਫਰਹਾਨ ਅਖਤਰ ਅਤੇ ਸੋਨਮ ਕਪੂਰ ਸਨ। ਉਹਨਾਂ ਦੇ ਸ਼ੁਰੂਆਤੀ ਦਿਨਾਂ ਦੇ ਵੀ ਗੱਲ ਕਰੀਏ ਤੇ ਬੜੇ ਤੰਗੀ ਭਰੇ ਦਿਨ ਸਨ, ਔਰ ਜਦੋਂ ਅੱਖਾਂ ਦੇ ਸਾਹਮਣੇ ਪਰਿਵਾਰ ਮਰਦਾ ਵੇਖਿਆ, ਉਸ ਤੋਂ ਵੱਡਾ ਜ਼ਿੰਦਗੀ ਦਾ ਦੁੱਖ ਕੀ ਹੋ ਸਕਦਾ ਹੈ। ਮਿਲਖਾ ਸਿੰਘ ਬਹੁਤ ਹੀ ਦਲੇਰ, ਹੋਣਹਾਰ ਅਤੇ ਦੁੱਖਾਂ ਨਾਲ ਜੂਝਦਾ ਹੋਇਆ ਪੂਰੀ ਦੁਨੀਆ ਦੇ ਵਿੱਚ ਇਹ ਨਾਮ ਛਾ ਗਿਆ। ਮਿਲਖਾ ਸਿੰਘ ਬੇਸ਼ੱਕ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ, ਜੋ ਮਾਣ ਇੱਜ਼ਤ ਇਸ ਭਾਰਤ ਦੇਸ਼ ਨੂੰ ਮਿਲਖਾ ਸਿੰਘ ਨੇ ਦਵਾਇਆ ਉਹ ਅਭੁੱਲ ਹੈ, ਉਹ ਅਭੁੱਲ ਹੈ। ਦੇਸ਼ ਦੀ ਵੰਡ ਤੋਂ ਬਾਅਦ ਇੱਕ ਵਾਰ ਤਾਂ ਜ਼ਿੰਦਗੀ ਥੰਮ ਗਈ ਸੀ, ਪਤਾ ਨਹੀਂ ਚੱਲ ਰਿਹਾ ਸੀ ਕਿ ਕੌਣ ਕਿੱਧਰ ਜਾ ਰਿਹਾ ਹੈ। 15 ਭੈਣ ਭਰਾਵਾਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ 8 ਵੰਡ ਤੋਂ ਪਹਿਲਾਂ ਹੀ ਮਰ ਗਏ ਸਨ। 1947 ਦੀ ਵੰਡ ਦੇ ਦੌਰਾਨ ਮਾਤਾ ਪਿਤਾ, ਭੈਣ ਭਰਾ ਆਪਣੀਆਂ ਅੱਖਾਂ ਦੇ ਨਾਲ ਲੋਕਾਂ ਨੂੰ ਮਰਦੇ ਹੋਏ ਵੇਖਿਆ, ਲੋਕਾਂ ਨੂੰ ਮਰਦੇ ਹੋਏ ਵੇਖਿਆ। ਇਹ ਜ਼ਿੰਦਗੀ ਦਾ ਦੁੱਖ ਨਹੀਂ ਹੈ ਤਾਂ ਹੋਰ ਕੀ ਹੈ? ਫਿਰ ਵੀ ਇਹ ਦੁੱਖ ਸਹਾਰਦੇ ਹੋਏ ਮਿਲਖਾ ਸਿੰਘ ਨੇ ਫਲਾਇੰਗ ਸਿੱਖ ਦਾ ਖਿਤਾਬ ਪ੍ਰਾਪਤ ਕੀਤਾ। ਅੱਜ ਕੱਲ੍ਹ ਬੇਸ਼ੱਕ ਮਿਲਖਾ ਸਿੰਘ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ ਹੈ, ਲੇਕਿਨ ਉਹਨਾਂ ਦੀ ਯਾਦ, ਦੇਸ਼ ਨੂੰ ਦਵਾਇਆ ਉਹਨਾਂ ਦਾ ਮਾਣ ਅੱਜ ਵੀ ਬਰਕਰਾਰ ਹੈ। ਉਸ ਤੋਂ ਬਾਅਦ ਮਿਲਖਾ ਸਿੰਘ ਚੰਡੀਗੜ੍ਹ ਵਿੱਚ ਰਹਿਣ ਲੱਗ ਪਏ। 1955 ਵਿੱਚ ਸ਼੍ਰੀਲੰਕਾ ਵਿੱਚ ਨਿਰਮਲ ਕੌਰ ਨੂੰ ਮਿਲੇ, ਜੋ ਭਾਰਤੀ ਵਾਲੀਬਾਲ ਟੀਮ ਔਰਤਾਂ ਦੀ ਸਾਬਕਾ ਕਪਤਾਨ ਸਨ। ਉਹਨਾਂ ਨੇ 1962 ਦੇ ਵਿੱਚ ਵਿਆਹ ਕਰਵਾ ਲਿਆ। ਉਹਨਾਂ ਦੇ ਤਿੰਨ ਬੇਟੀਆਂ, ਇੱਕ ਬੇਟਾ ਜੀਵ ਮਿਲਖਾ ਸਿੰਘ ਹੈ। 1999 ਦੇ ਉਹਨਾਂ ਦੇ ਟਾਈਗਰ ਹਿੱਲ ਦੀ ਲੜਾਈ ਵਿੱਚ ਸ਼ਹੀਦ ਹੋਏ ਹਵਲਦਾਰ ਬਿਕਰਮ ਸਿੰਘ ਦੇ 7 ਸਾਲ ਬੇਟੇ ਨੂੰ ਗੋਦ ਲੈ ਲਿਆ। 1956 ਦੇ ਵਿੱਚ ਮੈਲਬੌਰਨ ਓਲੰਪਿਕ ਖੇਡਾਂ ਵਿੱਚ ਮਿਲਖਾ ਸਿੰਘ ਨੇ ਭਾਰਤ ਨੂੰ 200 ਤੋਂ 400 ਮੀਟਰ ਪ੍ਰਤੀਯੋਗਿਤਾ ਦੇ ਵਿੱਚ ਨੁਮਾਇੰਦਗੀ ਕੀਤੀ। 1958 ਵਿੱਚ ਮਿਲਖਾ ਸਿੰਘ ਨੇ ਭਾਰਤੀ ਰਾਸ਼ਟਰੀ ਖੇਡਾਂ, ਜੋ ਕਿ ਕਟਕ ਵਿਖੇ ਹੋਈਆਂ ਸਨ, 200 ਤੋਂ 400 ਮੀਟਰ ਦੀ ਦੌੜ ਦਾ ਰਿਕਾਰਡ ਵੀ ਸਥਾਪਿਤ ਕੀਤਾ। ਇਸੇ ਹੀ ਫਾਰਮੈਟ ਵਿੱਚ ਏਸ਼ੀਆਈ ਖੇਡਾਂ ਸੋਨੇ ਦਾ ਤਮਗਾ ਜਿੱਤਿਆ। ਇਸੇ ਸਾਲ ਮਿਲਖਾ ਸਿੰਘ ਨੇ ਬ੍ਰਿਟਿਸ਼ ਅੰਪਾਇਰ ਅਤੇ ਕਾਮਨਵੈਲਥ ਖੇਡਾਂ ਦੇ ਵਿੱਚ 400 ਮੀਟਰ ਯਾਰਡ ਉਸ ਟਾਈਮ ਦੌੜ ਦੇ ਵਿੱਚ 46.6 ਸੈਕਿੰਡ ਦੇ ਸਮੇਂ ਨਾਲ ਸੋਨੇ ਦਾ ਤਮਗਾ ਜਿੱਤਿਆ। ਇਸ ਪ੍ਰਾਪਤੀ ਕਰਕੇ ਹੀ ਮਿਲਖਾ ਸਿੰਘ ਨੂੰ ਆਜ਼ਾਦ ਭਾਰਤ ਦੇ ਪਹਿਲੇ ਸੋਨੇ ਤਗਮੇ ਜੇਤੂ ਖਿਡਾਰੀ ਬਣ ਗਿਆ। ਮਿਲਖਾ ਸਿੰਘ ਤੋਂ ਬਾਅਦ ਵਿਕਾਸ ਗੌਂਡਾ ਨੇ 2014 ਦੇ ਵਿੱਚ ਸੋਨ ਤਮਗਾ ਜਿੱਤਣ ਤੋਂ ਪਹਿਲਾਂ ਉਹ ਇੱਕ ਮਾਤਰ ਅਜਿਹਾ ਖਿਡਾਰੀ ਸਨ ਜਿਨ੍ਹਾਂ ਨੇ ਭਾਰਤ ਨੂੰ ਕਾਮਨਵੈਲਥ ਖੇਡਾਂ ਦੇ ਵਿੱਚ ਵਿਅਕਤੀਗਤ ਤੌਰ ਤੇ ਸੋਨੇ ਦਾ ਤਗਮਾ ਦਵਾਇਆ। ਇਸ ਤੋਂ ਇਲਾਵਾ ਮਿਲਖਾ ਸਿੰਘ ਦੀ ਜ਼ਿੰਦਗੀ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ, ਜਿਵੇਂ ਉੱਡਦਾ ਸਿੱਖ ਵੀ ਉਹਨਾਂ ਨੂੰ ਕਿਹਾ ਗਿਆ ਹੈ। ਭਾਰਤ ਦਾ ਰਹਿਣ ਵਾਲਾ, 20 ਨਵੰਬਰ 1929 ਨੂੰ ਪੰਜਾਬ ਪਾਕਿਸਤਾਨ, 18 ਜੂਨ 2021 ਨੂੰ 91 ਸਾਲ ਦੀ ਉਮਰ ਦੇ ਵਿੱਚ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਚੰਡੀਗੜ੍ਹ ਦੇ ਵਿੱਚ ਉਹਨਾਂ ਦੀ ਰਿਹਾਇਸ਼ ਹੈ। 1.91 ਮੀਟਰ ਮਿਲਟਰੀ ਜੀਵਨ, ਵਫਾਦਾਰੀ ਭਾਰਤ, ਭਾਰਤੀ ਫੌਜ, 1951 ਤੋਂ 1964 ਤੱਕ ਬਤੌਰ ਕੈਪਟਨ ਪਦਮ ਸ਼੍ਰੀ ਦਾ ਅਵਾਰਡ ਵੀ ਉਹਨਾਂ ਨੂੰ ਮਿਲਿਆ। ਹੋਰ ਵੀ ਬਹੁਤ ਸਾਰੇ ਮਾਣ ਸਨਮਾਨ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਨੇ। ਦੋਸਤੋ, ਇਹ ਇਤਿਹਾਸ ਦੱਸਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਜੋ ਮੈਂ ਪੱਖ ਨਹੀਂ ਰੱਖ ਸਕਿਆ, ਉਹਦੇ ਲਈ ਮਾਫੀ। ਜੁੜੇ ਰਹੋ POSU-NAMA ਚੈਨਲ ਦੇ ਨਾਲ।